ਤਿੰਨ ਸੌ ਮੀਟਰ ਦੀ ਦੂਰੀ ਤੇ ਥਾਣੇ ਤੋਂ ਇੱਕ ਸੁਨਿਆਰੇ ਦੀ ਦੁਕਾਨ ਲੁੱਟੀ ਜਾਂਦੀ ਆ।
ਅਸੀਂ ਦੋਵੇਂ ਗਏ ਆ ਤੇ ਅਸੀਂ ਜਾ ਕੇ ਆਖਿਆ ਵੀ ਸਾਡੀ ਦੁਕਾਨ ਤੇ ਚੋਰੀ ਹੋ ਗਈ, ਆਓ। ਉਹ ਸੰਤਰੀ ਨੇ ਬੂਹਾ ਖੋਲਿਆ, ਆਂਦਾ ਵੀਰੇ ਇੱਥੇ ਅਜੇ ਕੋਈ ਨਹੀਂ ਹੈਗਾ, ਜਾਓ ਦਿਨ ਚੜੂਗਾ ਤੇ ਫਿਰ ਵੇਹਨੇ ਆ।
ਤੇ ਇਹ ਘਟਨਾ ਤੁਸੀਂ ਹੁਣ ਵੇਖੋ, ਜਿਹੜਾ ਸਾਡੇ ਨਾਲ ਕਾਰਵਾਈ ਕੋਈ ਪੈਰਵਾਈ ਕਰੋ, ਤੇ ਕਹਿੰਦਾ ਨਹੀਂ ਸਾਡੇ ਤੋਂ ਕੋਈ ਹੈਗਾ ਨਹੀਂ ਆ। ਤੇ ਜੇ ਹੈਗਾ ਨਹੀਂ ਤੇ ਫਿਰ ਆਪਾਂ ਥਾਣੇ ਦਾ ਫਾਇਦਾ ਕੀ ਆ?
ਵੀਰ ਜੀ ਨੁਕਸਾਨ ਸਾਰਾ ਕੁਝ ਹੀ ਲੈ ਗਏ, ਨੁਕਸਾਨ ਰਿਹਾ ਹੋਵੇ ਕੁਛ ਤੇ ਤੁਹਾਨੂੰ ਦੱਸਾਂ ਕਿੰਨਾ ਹੋ ਗਿਆ, ਅੱਠ ਨੌ ਲੱਖ ਰੁਪਏ।
ਘਟਨਾ ਕਿੰਨੇ ਕੁ ਵਜੇ ਦੀ ਹੈ?
ਤੇ ਤੜਕੇ ਮੈਨੂੰ ਚਾਰ ਵਜੇ ਸਿਕਿਉਰਿਟੀ ਗਾਰਡ ਦਾ ਫੋਨ ਆਇਆ ਵੀ ਵੀਰ ਜੀ ਦੁਕਾਨ ਦਾ ਸ਼ਟਰ ਭੰਨ ਕੇ ਸਾਰਾ ਕੁਝ ਲੈ ਗਏ ਆ। ਤੇ ਉਹ ਡੇਢ ਘੰਟਾ, ਇੱਕ ਘੰਟਾ ਤੇ ਵੀਹ ਮਿੰਟ ਚੋਰੀ ਕੀਤੀ ਉਹਨਾਂ ਨੇ। ਆ ਕੈਮਰੇ 'ਚ ਸਾਰਾ ਕੁਝ ਰਿਕਾਰਡ ਹੈ ਵੀ ਇੱਕ ਘੰਟਾ ਵੀ ਹੁੰਦਾ ਆ, ਇੱਕ ਘੰਟਾ ਤੇ ਵੀਹ ਮਿੰਟ ਉਹ ਲੱਗੇ ਰਹੇ ਆ ਤੇ ਉਹਦੇ ਵਿੱਚ ਇੱਕ ਗੇੜਾ ਵੀ ਨਹੀਂ ਉਹਨਾਂ ਮਾਰਿਆ।
ਤਿੰਨ ਵਜੇ, ਤਿੰਨ ਕੁ ਵਜੇ ਦੇ ਕਰੀਬ ਘਟਨਾ ਹੈ।
ਭਿੱਖੀਵਿੰਡ ਕਿਤੇ ਬਹੁਤ ਤਗੜਾ ਵਾ, ਕਿਤੇ ਵੀ ਬੜਾ ਲੰਮਾ ਚੌੜਾ ਵਾ ਕਿ ਇਹਦੇ ਵਾਸਤੇ ਸ- ਸਰਕਾਰ ਨੇ ਮੋਟਰਸਾਈਕਲ ਦਿੱਤਾ ਹੋਇਆ, ਪੈਟਰੋਲਿੰਗ ਰਾਤ ਨੂੰ ਕਰਦੇ ਆ, ਬਸ ਸੌਂ ਜਾਂਦੇ ਆ।
ਮੋਟਰਸਾਈਕਲ ਆ, ਗੱਡੀ ਆ।
ਗੱਡੀ ਆ, ਕਰੋ, ਉਹਨਾਂ ਉਹਨਾਂ ਚੋਰਾਂ ਨੂੰ ਡਰ ਰਹਿੰਦਾ।
ਫਿਰ ਇੱਕ ਵੱਡੀ ਵਾਰਦਾਤ ਸਾਹਮਣੇ ਆਉਂਦੀ ਆ। ਜੇਕਰ ਆਪਾਂ ਗੱਲ ਕਰੀਏ ਤਾਂ ਪੁਲਿਸ ਪੈਟਰੋਲਿੰਗ ਦੇ ਦਾਅਵੇ ਕਰਦੀ ਆ, ਪਰ ਇਹ ਦਾਅਵੇ ਕਿੰਨੇ ਕੁ ਸੱਚਾਈ ਸਾਬਤ ਕਰਦੇ ਨੇ? ਤਸਵੀਰਾਂ ਜੇਕਰ ਤੁਸੀਂ ਕਰੋ ਤਾਂ ਮੇਰੇ ਪਿੱਛੇ ਦੇਖ ਸਕਦੇ ਜੋ ਤਿੰਨ ਸੌ ਮੀਟਰ ਦੀ ਦੂਰੀ ਤੇ ਥਾਣੇ ਤੋਂ ਇੱਕ ਸੁਨਿਆਰੇ ਦੀ ਦੁਕਾਨ ਲੁੱਟੀ ਜਾਂਦੀ ਆ। ਤਸਵੀਰਾਂ ਦਿਖਾਉਣੇ ਆ, ਦੁਕਾਨ ਮਾਲਕ ਵੀ ਇੱਥੇ ਮੌਜੂਦ ਹੈ। ਜੇਕਰ ਤੁਸੀਂ ਤਸਵੀਰ ਦੀ ਗੱਲ ਕਰੋ ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਜੋ ਵੀ ਕਿਸ ਤਰ੍ਹਾਂ ਤਿੰਨ ਨਕਾਬਪੋਸ਼ ਲੁਟੇਰੇ ਆਉਂਦੇ ਨੇ, ਜਿਹੜੀ ਲੁੱਟ ਦੀ ਵਾਰਦਾਤ ਨੂੰ ਜਿਹੜਾ ਆ ਅੰਜਾਮ ਦਿੱਤਾ ਜਾਂਦਾ ਹੈ। ਸਭ ਤੋਂ ਵੱਡੀ ਗੱਲ ਕੀ ਪੁਲਿਸ ਪੈਟਰੋਲਿੰਗ ਦੇ ਲੱਖ ਦਾਅਵੇ ਕਰਦੀ ਆ, ਇੱਥੇ ਚੌਂਕੀਦਾਰ ਵੀ ਰੱਖਿਆ ਹੋਇਆ ਏ, ਪਰ ਫਿਰ ਵੀ ਜਿਹੜਾ ਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਜਿਹੜੇ ਆ ਲੁਟੇਰੇ ਆ ਉਹ ਦੇ ਜਾਂਦੇ ਨੇ। ਸਾਡੇ ਨਾਲ ਦੁਕਾਨ ਮਾਲਕ ਮੌਜੂਦ ਹੈ, ਗੱਲਬਾਤ ਕਰਾਂਗੇ। ਵੀਰ ਜੀ, ਕਦੋਂ ਕਦੀ ਘਟਨਾ ਹੈ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਹੁਣ ਤੱਕ ਤੁਹਾਡਾ ਹੋ ਗਿਆ ਵਾ?
ਵੀਰ ਜੀ ਨੁਕਸਾਨ ਸਾਰਾ ਕੁਝ ਹੀ ਲੈ ਗਏ, ਨੁਕਸਾਨ ਰਿਹਾ ਹੋਵੇ ਕੁਛ ਤੇ ਤੁਹਾਨੂੰ ਦੱਸਾਂ ਕਿੰਨਾ ਹੋ ਗਿਆ, ਅੱਠ ਨੌ ਲੱਖ ਰੁਪਏ।
ਘਟਨਾ ਕਿੰਨੇ ਕੁ ਵਜੇ ਦੀ ਹੈ?
ਤੇ ਤੜਕੇ ਮੈਨੂੰ ਚਾਰ ਵਜੇ ਸਿਕਿਉਰਿਟੀ ਗਾਰਡ ਦਾ ਫੋਨ ਆਇਆ ਵੀ ਵੀਰ ਜੀ ਦੁਕਾਨ ਦਾ ਸ਼ਟਰ ਭੰਨ ਕੇ ਸਾਰਾ ਕੁਝ ਲੈ ਗਏ ਆ ਤੇ ਆਓ ਵੇਖੀਏ।
ਹੂੰ
ਤੇ ਮੈਂ ਆਇਆ, ਜਦੋਂ ਮੈਂ ਵੇਖਿਆ ਤੇ ਹੈਗਾ ਹੀ ਕੁਝ ਨਹੀਂ, ਤਿਜੋਰੀ ਲੈ ਗਏ ਮੇਰੀ ਕੱਢ ਕੇ ਤਿਜੋਰੀ।
ਕਿਸ ਚੀਜ਼ ਨਾਲ ਭੰਨਤੋੜ ਕੀਤੀ ਜਾਂਦੀ?
ਆਹ ਵੇਖੋ ਜੀ, ਆਹ ਪੈ ਪਿਆ ਉੱਥੇ ਵੱਡਾ, ਪਤਾ ਨਹੀਂ ਕਿੱਥੋਂ ਖੰਭਾ ਲੈ ਕੇ ਆਏ, ਉਹਦੇ ਨਾਲ ਮੇਰਾ ਸ਼ਟਰ ਅੜਾ ਕੇ ਉਹਨਾਂ ਸ਼ਟਰ ਚੁੱਕ ਕੇ ਤੇ ਤੋੜਤਾ ਸਾਰਾ ਕੁਝ ਅੰਦਰੋਂ।
ਕਿੰਨੇ ਜਾਣੇ ਸੀਗੇ?
ਇਹਦੇ ਵਿੱਚ ਤਾਂ ਤਿੰਨ ਜਾਣੇ ਆਉਣ ਡਏ ਸੀਸੀਟੀਵੀ 'ਚ ਮੇਰੇ ਹਿਸਾਬ ਨਾਲ, ਉਧਰ ਵੀ ਦੋ ਜਾਣੇ ਇੱਧਰ ਖਲੋਤੇ ਹੋਣੇ, ਇੱਕ ਦੋ ਜਾਣੇ ਇੱਧਰ ਖਲੋਤੇ ਹੋਣੇ ਜਿਹੜੇ ਧਿਆਨ ਰੱਖਣ ਡਏ ਆ, ਉਹ ਕੰਮ ਕਰਨ ਡਏ ਆਰਾਮ ਨਾਲ।
ਕੀ ਪੈਟਰੋਲਿੰਗ ਨਹੀਂ ਹੁੰਦੀ ਪੁਲਿਸ ਦੀ ਇੱਥੇ?
ਪੈਟਰੋਲਿੰਗ ਤਾਂ ਨਹੀਂ ਵੀਰ ਜੀ, ਸਿਕਿਉਰਿਟੀ ਗਾਰਡ ਇੱਥੇ ਰੱਖੇ ਪ੍ਰਾਈਵੇਟ, ਉਹ ਸੌ ਸੌ ਰੁਪਈਆ ਸਾਰੀਆਂ ਦੁਕਾਨਾਂ ਤੋਂ ਭਿੱਖੀਆਂ ਚੋਂ ਕਰਾਉਂਦੇ, ਅਸੀਂ ਵੀ ਦਿੰਦੇ ਆ ਉਹਨਾਂ ਨੂੰ, ਹਰ ਮਹੀਨੇ ਦੇਈਦੇ ਆ। ਤੇ ਉਹ ਡੇਢ ਘੰਟਾ, ਇੱਕ ਘੰਟਾ ਤੇ ਵੀਹ ਮਿੰਟ ਚੋਰੀ ਕੀਤੀ ਉਹਨਾਂ ਨੇ। ਆ ਕੈਮਰੇ 'ਚ ਸਾਰਾ ਕੋਈ ਰਿਕਾਰਡ ਹੈ ਵੀ ਇੱਕ ਘੰਟਾ ਵੀ ਹੁੰਦਾ ਆ, ਇੱਕ ਘੰਟਾ ਤੇ ਵੀਹ ਮਿੰਟ ਉਹ ਲੱਗੇ ਰਹੇ ਆ ਤੇ ਉਹਦੇ ਵਿੱਚ ਇੱਕ ਗੇੜਾ ਵੀ ਨਹੀਂ ਉਹਨਾਂ ਮਾਰਿਆ ਵੀ ਸਾਡੀ ਇਹ ਚੋਰੀ ਹੁਣ ਬਚ ਜਾਂਦੀ।
ਤਿੰਨ ਵਜੇ, ਤਿੰਨ ਕੁ ਵਜੇ ਦੇ ਕਰੀਬ ਘਟਨਾ ਹੈ। ਨਾ ਪੁਲਿਸ ਦੀ ਪੈਟਰੋਲਿੰਗ ਦੀ ਕੋਈ ਗੱਡੀ ਆਈ ਆ, ਨਾ ਕੋਈ ਮੋਟਰ।
ਨਹੀਂ ਜੀ, ਅਸੀਂ ਚਾਰ ਵਜੇ ਗਏ ਆ ਉੱਥੇ, ਮੇਰਾ ਵੀਰਾ ਨਾਲ ਹੀ, ਅਸੀਂ ਦੋਵੇਂ ਗਏ ਆ ਤੇ ਅਸੀਂ ਜਾ ਕੇ ਆਖਿਆ ਵੀ ਸਾਡੀ ਦੁਕਾਨ ਤੇ ਚੋਰੀ ਹੋ ਗਈ, ਆਓ। ਉਹ ਸੰਤਰੀ ਨੇ ਬੂਹਾ ਖੋਲਿਆ, ਆਂਦਾ ਵੀਰੇ ਇੱਥੇ ਅਜੇ ਕੋਈ ਨਹੀਂ ਹੈਗਾ, ਜਾਓ ਦਿਨ ਚੜੂਗਾ ਤੇ ਫਿਰ ਵੇਹਨੇ ਆ। ਤੇ ਇਹ ਵੀਰਾਂ ਦਾ ਵੀ ਕੋਈ ਅੰਦਰ ਕੋਈ ਵੀ ਨਹੀਂ ਹੈਗਾ, ਆਂਦਾ ਜੇ ਕੋਈ ਫੋਰਸ ਹੋਵੇ ਤੇ ਤੁਹਾਡੇ ਨਾਲ ਕਰ ਲਈਏ। ਤੇ ਜਿਹੜੇ ਬਾਹਰ ਬੈਠੇ ਸੀ ਦੋ ਜਣੇ ਗੱਡੀ ਲੈ ਕੇ, ਮਾਂ ਭਾਜੀ ਤੁਸੀਂ ਆ ਜਾਓ, ਆਂਦਾ ਅਸੀਂ ਭਰਾਵਾ ਥਾਣੇ ਦੀ ਸਿਕਿਉਰਿਟੀ ਬੈਠੇ, ਦੁਕਾਨਾਂ ਦੀ ਥੋੜਾ ਬੈਠੇ ਆ।
ਅੱਛਾ, ਕਿਹੜੇ ਕਿਹੜਾ ਮੁਲਾਜ਼ਮ ਸੀ?
ਹਾਂ, ਪਤਾ ਨਾ ਤੁਹਾਨੂੰ ਪਤਾ ਆਪਾਂ ਨੂੰ ਨਾ ਥੋੜਾ, ਆਪਾਂ ਕਿਹੜਾ ਵਿਚਰਦੇ ਉਹਨਾਂ 'ਚ, ਨਾ ਥੋੜਾ ਪਤਾ ਉਹਨਾਂ ਦੇ।
ਕੀ ਕੀ ਨਾ ਭਾਜੀ ਤੁਹਾਡਾ ਕੀ ਨਾਂ?
ਮੇਰਾ ਗੁਰਸੇਵ ਸਿੰਘ ਹੈ ਜੀ।
ਤੁਸੀਂ ਨਾਲ ਗਏ ਹੋ ਫਿਰ ਥਾਣੇ ਰਿਪੋਰਟ ਲਿਖਾਉਣ, ਫਿਰ ਕੀ ਕਾਰਵਾਈ ਉਹਨਾਂ ਕੀਤੀ?
ਕੋਈ ਨਹੀਂ ਜੀ, ਪਹਿਲਾਂ ਦੋ ਜਣੇ ਬਾਹਰ ਬੈਠੇ ਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਆਹ ਘਟਨਾ ਵਾਪਰ ਗਈ ਸਾਡੇ ਨਾਲ, ਤੇ ਕਹਿੰਦੇ ਕਿ ਅੰਦਰ ਤੁਸੀਂ ਦੱਸੋ ਉਹਨਾਂ ਨੂੰ।
ਹੂੰ
ਅੰਦਰ ਬੂਹਾ ਖੜਕਾਇਆ ਹੈ ਤੇ ਬਾਹਰ ਆਇਆ ਹੈ, ਬਾਹਰ ਆ ਕੇ ਕਹਿੰਦਾ ਹਾਂਜੀ ਅਸੀਂ ਆਹ ਘਟਨਾ ਹੋ ਗਈ ਆ। ਤੇ ਫਿਰ ਬਾਹਰ ਆ ਕੇ ਦੋ ਮਿੰਟ ਫਿਰ ਅੰਦਰ ਚਲ ਗਿਆ ਤੇ ਫਿਰ ਕਹਿੰਦਾ ਜੀ ਅਹ ਸਵੇਰੇ ਆਇਓ ਤੁਸੀਂ, ਤੇ ਇਹ ਘਟਨਾ ਤੁਸੀਂ ਹੁਣ ਵੇਖੋ, ਜਿਹੜਾ ਸਾਡੇ ਨਾਲ ਕਾਰਵਾਈ ਆ, ਕੋਈ ਪੈਰਵਾਈ ਕਰੋ। ਤੇ ਕਹਿੰਦਾ ਨਹੀਂ ਸਾਡੇ ਤੋਂ ਕੋਈ ਹੈਗਾ ਨਹੀਂ ਆ। ਤੇ ਜੇ ਹੈਗਾ ਨਹੀਂ ਤੇ ਫਿਰ ਆਪਾਂ ਥਾਣੇ ਦਾ ਫਾਇਦਾ ਕੀ ਆ? ਥਾਣੇ ਹੈਗੇ ਲੋਕਾਂ ਵਾਸਤੇ, ਤੇ ਇਹ ਆਪਣੀ ਸਿਕਿਉਰਿਟੀ ਕਰਦੇ ਫਿਰ ਥਾਣੇ ਦੀ ਕਰਦੇ, ਫਿਰ ਲੋਕਾਂ ਵਾਸਤੇ ਕੀ ਰਹਿ ਗਿਆ ਫਿਰ? ਇਹ ਪ੍ਰਸ਼ਾਸਨ ਨੇ ਇੱਕ ਰੁਪਈਏ ਦਾ ਸਾਥ ਨਹੀਂ ਦਿੱਤਾ ਸਾਡੇ ਨਾਲ ਕਿ
ਇੱਕ ਘੰ- ਇੱਕ ਘੰਟਾ ਵੀਹ ਮਿੰਟ ਦੇ ਕਰੀਬ ਜਿਹੜੀ ਆ ਲੁੱਟ ਦੀ ਵਾਰ।
ਪੂਰੀ ਤਸੱਲੀ ਨਾਲ ਕਰਕੇ ਗਿਆ ਜੀ ਕੰਮ ਆਪਣਾ। ਦੋ ਵੱਜ ਕੇ ਤੇ ਚਾਲੀ ਪੰਤਾਲੀ ਮਿੰਟ ਦੇ ਲਾਗੇ ਬੰਨੇ ਆਏ ਆ ਤੇ ਤਿੰਨ ਵੱਜ ਕੇ ਤੇ ਚਾਲੀ ਪੰਤਾਲੀ ਮਿੰਟ ਦੇ ਲਾਗੇ ਬੰਨੇ ਚਲੇ ਗਏ ਆ। ਇੱਕ
ਤੁਸੀਂ ਥਾਣੇ ਵਿੱਚ ਤੁਸੀਂ ਥਾਣੇ ਕਿੰਨੇ ਵਜੇ ਗਏ ਜੋ?
ਅਸੀਂ ਥਾਣੇ ਗਏ ਆ ਲਗਭਗ ਸਾਨੂੰ ਚਾਰ ਵੱਜ ਕੇ ਪੰਜ ਮਿੰਟ ਤੇ ਉਹਨਾਂ ਸਿਕਿਉਰਿਟੀ ਵਾਲਿਆਂ ਦਾ ਫੋਨ ਆਇਆ ਹੈ ਤੇ ਪੰਦਰਾਂ ਵੀਹ ਮਿੰਟ ਦੇ ਬਾਅਦ ਅਸੀਂ ਚਲੇ ਗਏ ਆ, ਕਿ ਲਗਭਗ ਸਾਢੇ ਚਾਰ ਦੇ ਵਿੱਚ ਵਿੱਚ ਚਲੇ ਗਏ ਅਸੀਂ।
ਉਸ ਤੋਂ ਬਾਅਦ ਇੱਕ ਵੀ ਨਹੀਂ ਆਇਆ?
ਇੱਕ ਇੱਕ ਬੰਦਾ ਵੀ ਨਹੀਂ ਕੋਈ ਆਇਆ ਜੀ, ਇੱਕ ਵੀ ਨਹੀਂ ਆਇਆ ਜੀ।
ਹੁਣ ਤਾਂ ਥਾਣਾ ਮੁਖੀ ਹੋ ਕੇ ਗਏ ਤੁਹਾਡੇ ਕੋਲ?
ਫੋਨ ਆਇਆ ਜੀ ਹੁਣ ਤਾਂ, ਹੁਣ ਦਾ ਕੀ ਨੌ ਵੱਜ ਗਏ ਜੀ ਹੁਣ,
ਨੌ ਵੱਜ ਗਏ ਵੀਰ ਜੀ, ਚਾਰ ਵਜੇ ਦੇ ਧੱਕੇ ਖਾਣ ਡਏ ਸੜਕਾਂ ਤੇ, ਨੌ ਵੱਜ ਗਏ ਆ। ਵੇਖੋ ਟਾਈਮ ਵੇਖੋ ਨਾ, ਚਾਰ ਵਜੇ ਦੇ ਤੜਕੇ ਦੇ ਧੱਕੇ ਖਾਣ ਡਏ ਦੋਵੇਂ ਭਰਾ ਅਸੀਂ ਸੜਕਾਂ ਤੇ, ਤੇ ਹੁਣ ਟਾਈਮ ਵੇਖੋ ਨੌ ਵੱਜ ਗਏ ਆ।
ਵੀ ਜੀ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦਾ ਦਾਅਵਾ ਕਰਨ ਵਾਲੀ ਪੰਜਾਬ ਪੁਲਿਸ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਅਜਿਹੀ ਘਟਨਾ ਜਿਹੜੀ ਆ ਥਾਣੇ ਦੇ ਨਜ਼ਦੀਕ ਵਾਪਰ ਜਾਂਦੀ ਹੈ?
ਦੇਖੋ ਜੀ, ਇੱਕ ਚੋਰੀ ਹੋਣਾ ਤਾਂ ਬਹੁਤ ਮੰਦਭਾਗੀ ਘਟਨਾ ਹੈ। ਮੈਂ ਇਸ ਦੇ ਬਹੁਤ ਨਿੰਦਣਯੋਗ ਹਾਂ ਜੀ। ਇਹ ਬਹੁਤ ਮਾੜੀ ਘਟਨਾ ਵਾ, ਕਿਸੇ ਵੀ ਦੁਕਾਨਦਾਰ ਨਾਲ ਹੋ ਸਕਦੀ। ਭਰਾ ਦੀ ਦਾ ਗੋਲਡਨ ਦੀ ਦੁਕਾਨ ਸੀ, ਚਲੋ ਚੋਰੀ ਹੋਈ ਆ। ਇਸ ਦੇ ਨਾਲ ਇੱਕ ਸਰਕਾਰ ਤੇ ਦਾ ਸਵਾਲੀਆ ਚਿੰਨ੍ਹ ਬਣਦਾ ਬਣਦਾ, ਬਸ ਨੇੜੇ ਦੇ ਸਾਡੇ ਥਾਣੇ ਦੇ ਸਵਾਲੀਆ ਚਿੰਨ੍ਹ ਕਿੱਡਾ ਵੱਡਾ ਬਣਦਾ। ਬਹੁਤ ਹੀ ਨੇੜੇ, ਵੱਧ ਤੋਂ ਵੱਧ ਵੀਹ ਦੁਕਾਨਾਂ ਲਾਗੇ ਥਾਣਾ ਹੋਣਾ ਤੇ ਡੇਢ ਘੰਟਾ ਉੱਥੇ ਚੋਰੀ ਕਰਦੇ ਰਹੇ।
ਤਿੰਨ ਸੌ ਮੀਟਰ ਤੇ ਥਾਣਾ।
ਇੱਥੇ ਸਿਕਿਉਰਿਟੀ ਦਾ ਸਮਝ ਲੈ ਕਿ ਪ੍ਰਾਈਵੇਟ ਸਿਕਿਉਰਿਟੀ ਰੱਖੀ ਹੈ, ਚਲੋ ਕਿਤੇ ਅੱਖ ਲੱਗ ਗਈ। ਸੋ ਪਹਿਲੀ ਗੱਲ ਉਹਨਾਂ ਦਾ ਫਰਜ਼ ਬਣਦਾ। ਦੂਜੀ ਗੱਲ, ਪੈਟਰੋਲ ਸਾਰੀ ਰਾਤ ਹੋਣੀ ਚਾਹੀਦੀ ਹੈ। ਭਿੱਖੀਵਿੰਡ ਕਿਤੇ ਬਹੁਤ ਤਗੜਾ ਵਾ, ਕਿਤੇ ਵੀ ਬੜਾ ਲੰਮਾ ਚੌੜਾ ਵਾ ਕਿ ਇਹਦੇ ਵਾਸਤੇ ਸਰਕਾਰ ਨੇ ਮੋਟਰਸਾਈਕਲ ਦਿੱਤਾ ਹੋਇਆ, ਪੈਟਰੋਲਿੰਗ ਰਾਤ ਨੂੰ ਕਰਦੇ ਆ, ਬਸ ਸੌਂ ਜਾਂਦੇ ਆ।
ਮੋਟਰਸਾਈਕਲ ਆ, ਗੱਡੀ ਆ।
ਗੱਡੀ ਆ, ਕਰੋ। ਉਹਨਾਂ ਉਹਨਾਂ ਚੋਰਾਂ ਨੂੰ ਡਰ ਰਹਿੰਦਾ। ਅਸੀਂ ਮੈਂ ਇਹ ਇਸੇ ਵਾਰਡ ਤੋਂ ਮੈਂ ਮੌਜੂਦਾ ਕਾਉਂਸਲਰ ਹਾਂ, ਅਸੀਂ ਵੀ ਆਪਦਾ ਸਾਰੀ ਟੀਮ ਨੇ ਕਰਦੇ ਹਾਂ ਵਰਕ, ਬਟ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਪੁਲਿਸ ਤੇ ਬਹੁਤ ਵੱਡਾ ਨਿਸ਼ਾਨੀਆਂ ਚਿੰਨ੍ਹ ਹੈ ਜੀ।
ਆ ਜੇਕਰ ਗੱਲ ਕਰੀਏ ਤਾਂ ਤਰਨਤਾਰਨ ਦੇ ਵਿੱਚ ਇਹ ਦੂਜੀ ਘਟਨਾ ਹੈ। ਜੇਕਰ ਆਪਾਂ ਪਹਿਲਾਂ ਦੀ ਘਟਨਾ ਦੀ ਗੱਲ ਕਰੀਏ, ਕੁਝ ਦਿਨ ਪਹਿਲਾਂ ਹੀ ਜਿਹੜੇ ਨਕਾਬਪੋਸ਼ ਲੁਟੇਰੇ ਆ ਤਰਨਤਾਰਨ ਦੇ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਆ, ਹਥਿਆਰਾਂ ਦੀ ਨੋਕ ਦੇ ਉੱਤੇ ਜਿਹੜੀ ਲੁੱਟ ਖੋਹ ਕੀਤੀ ਜਾਂਦੀ ਆ। ਜੇਕਰ ਇਸ ਘਟਨਾ ਦੀ ਗੱਲ ਕਰੀਏ ਤਾਂ ਇਹ ਮਹਿਜ ਥਾਣੇ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਆ। ਦੁਕਾਨਦਾਰ ਮਾਲਕ ਜਿਹੜਾ ਆ ਉਹ ਦਾਅਵਾ ਕਰ ਰਿਹਾ ਵਾ ਵੀ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਆ, ਪਰ ਪ੍ਰਸ਼ਾਸਨ ਵੱਲੋਂ ਅੱਗੋਂ ਹਾਸਿਓਹੀਣੀ ਜਵਾਬ ਦਿੱਤੇ ਜਾਂਦੇ ਆ। ਬੇਸ਼ੱਕ ਘਟਨਾ ਦੇ ਚਾਰ ਘੰਟੇ ਬਾਅਦ ਥਾਣਾ ਮੁਖੀ ਪਹੁੰਚਦੇ ਆ, ਲਿਖਤ ਪੜਤ ਕਰਨ ਲਈ ਕਰਕੇ ਜਿਹੜਾ ਉਹ ਲੈ ਜਾਂਦੇ ਆ ਤੇ ਦੁਕਾਨਦਾਰ ਨੂੰ ਇੱਕ ਲਿਖਤੀ ਦਰਖਾਸਤ ਦੇਣ ਲਈ ਜਿਹੜਾ ਕਿਹਾ ਜਾਂਦਾ ਹੈ। ਹੁਣ ਦੇਖਦੇ ਹਾਂ ਵੀ ਇਸ ਮਾਮਲੇ ਸੰਬੰਧੀ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ। ਸੋ ਤਸਵੀਰਾਂ ਤੁਸੀਂ ਦੇਖੀਆਂ ਵੀ ਕਿਸ ਤਰ੍ਹਾਂ ਮਹਿਜ ਥਾਣਾ ਭਿੱਖੀਵਿੰਡ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਸੁਨਿਆਰੇ ਦੀ ਦੁਕਾਨ ਤੇ ਜਿਹੜੀ ਆ ਲੁੱਟ-ਖੋਹ ਦੀ ਵਾਰਦਾਤ ਹੁੰਦੀ ਆ। ਇਸ ਮਾਮਲੇ ਸੰਬੰਧੀ ਅਸੀਂ ਗੱਲਬਾਤ ਕਰਨ ਲਈ ਥਾਣਾ ਭਿੱਖੀਵਿੰਡ ਵਿਖੇ ਪਹੁੰਚੇ ਹਾਂ। ਦੇਖਦੇ ਹਾਂ ਵੀ ਥਾਣਾ ਮੁਖੀ ਇਸ ਮਾਮਲੇ ਸੰਬੰਧੀ ਕੀ ਕਹਿੰਦੇ ਨੇ। ਸਰ, ਥਾਣੇ ਤੋਂ ਕਰੀਬ ਤਿੰਨ ਸੌ ਮੀਟਰ ਦੀ ਦੂਰੀ ਤੇ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ-ਖੋਹ ਜਿਹੜੀ ਹੋਈ ਆ ਤੇ ਨਕਾਬਪੋਸ਼ ਜਿਹੜੇ ਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਆ। ਕੀ ਮਾਮਲਾ ਸਰ ਤੇ ਕੋਈ ਦਰਖਾਸਤ ਵਗੈਰਾ ਆਈ ਉਹਦੇ ਸੰਬੰਧੀ?
ਹਾਂ, ਹੁਣ ਧਿਆਨ ਚ ਲਿਆਂਦਾ ਜੀ ਇਹਨਾਂ ਨੇ ਕਿ ਅੰਮ੍ਰਿਤਸਰ ਰੋਡ ਪੂ- ਅ, ਪੂਲੇ ਗੇਟ ਦੇ ਲਾਗੇ ਇਹਨਾਂ ਦੀ ਦੁਕਾਨ ਆ ਜਿਊਲਰੀ ਦੀ, ਉਹਦੇ ਤੇ ਰਾਤ ਢਾਈ ਤੋਂ ਤਿੰਨ ਦੇ ਦਰਮਿਆਨ ਉਹ ਚੋਰੀ ਹੋਈ ਇਹਨਾਂ ਦੀ। ਦਰਖਾਸਤ ਦੇ ਰਹੇ ਆ, ਹੁਣ ਜਿਵੇਂ ਦਰਖਾਸਤ ਦੇਣਗੇ ਮੌਕਾ ਵੇਖ ਆਏ ਜੀ ਇਹਨਾਂ ਦਾ ਤੇ ਜੋ ਐਫ ਆਈ ਆਰ ਲੌਜ ਕਰਕੇ ਅਗਲੀ ਪ੍ਰੋਸੀਡਿੰਗ ਸ਼ੁਰੂ ਕਰਦੇ ਹਾਂ ਜੀ।
ਸਰ, ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਦੇਖੀਆਂ ਤੁਸੀਂ?
ਹਾਂ, ਉਹ ਬਿਲਕੁਲ ਉਹਨਾਂ ਨੂੰ ਫਲੈਸ਼ ਕਰ ਰਹੇ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿਤੋਂ ਵੀ ਇਹ ਜਿੱਧਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਮ੍ਰਿਤਸਰ ਸਾਈਡ, ਹੁਣ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਖੰਗਾਲਾਂਗੇ ਕਿ ਕਿੱਥੇ ਤੱਕ ਜਾਂਦੇ।
ਸਰ ਸਰ ਦੁਕਾਨ ਮਾਲਕ ਕਹਿ ਰਿਹਾ ਕਿ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ, ਤਾਂ ਕਰਕੇ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪੈਟਰੋਲਿੰਗ ਹੈ ਨਹੀਂ, ਕਿਉਂਕਿ ਆ ਦੂਜੇ ਬੰਨੇ ਸਾਡੇ ਨਾਕੇ ਚੱਲਦੇ ਆ, ਅਹ ਜਿਹੜੇ ਦੂਜੇ ਚੱਲ ਰਹੇ ਸੀਗਾ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਸਾਡੇ ਨਾਕੇ ਵਗੈਰਾ ਚੱਲ ਰਹੇ। ਰਾਤ ਦੀ ਪੈਟਰੋਲਿੰਗ ਵਾਕਿਆ ਨਹੀਂ ਹੈਗੀ ਸਾਡੇ ਕੋਲ।
ਸਰ, ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ? ਕੋਈ ਮਾਮਲਾ ਦਰਜ?
ਕਾਰਵਾਈ ਹੁਣ ਐਫ I R ਲੌਜ ਕਰ ਰਹੇ ਹਾਂ ਜੀ ਇਹਨਾਂ ਦੀ। ਐਫ I R lodge ਕਰਨ ਤੋਂ ਬਾਅਦ ਬਾਕੀ ਹੁਣ ਸੀਸੀਟੀਵੀ ਖੰਗਾਲਾਂਗੇ ਇਹਨਾਂ ਦੇ ਸਾਰੇ, ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਖੰਗਾਲਾਂਗੇ, ਉਸ ਹਿਸਾਬ ਨਾਲ ਅੱਗੇ ਮੂਵ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੇ ਦੀ ਦੁਕਾਨ ਦਾ ਹੋਇਆ?
ਫਿਲਹਾਲ ਦਰਖਾਸਤ ਉਹ ਲਿਖ ਰਹੇ ਆ ਜੀ ਸਾਡੀ ਸੱਠ ਕੁ ਹਜ਼ਾਰ ਕਹਿੰਦੇ ਲੱਗਦੀ ਹੈ, ਬਾਕੀ ਹੁਣ ਜੋ ਲਿਖਣਗੇ ਉਹਦੇ ਮੁਤਾਬਕ।
ਸੋ ਇਸ ਮਾਮਲੇ ਸੰਬੰਧੀ ਥਾਣਾ ਭਿੱਖੀਵਿੰਡ ਦੇ ਮੁਖੀ ਮਨੋਜ ਸ਼ਰਮਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਢਾਈ ਤੋਂ ਤਿੰਨ ਵਜੇ ਦੇ ਤੜਕਸਾਰ ਦਰਮਿਆਨ ਜਿਹੜਾ ਆ ਉਹਨਾਂ ਨੂੰ ਸੂਚਨਾ ਮਿਲਦੀ ਆ ਵੀ ਇੱਕ ਪੂਲਾ ਗੇਟ ਦੇ ਨਜ਼ਦੀਕ ਰਾਜਵੀਰ ਜਿਊਲਰ ਨਾਮਕ ਦੁਕਾਨ ਦੇ ਉੱਤੇ ਤਿੰਨ ਨਕਾਬਪੋਸ਼ ਲੁਟੇਰੇ ਜਿਹੜੇ ਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤੇ ਆ। ਫਿਲਹਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸੀਸੀਟੀਵੀ ਕੈਮਰਿਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਖੰਗਾਲਿਆ ਜਾ ਰਿਹਾ ਹੈ, ਜਾਂਚ ਆਰੰਭ ਦਿੱਤੀ ਆ ਤੇ ਜਿਹੜਾ ਦੁਕਾਨ ਮਾਲਕ ਆ ਉਹਦੇ ਵੱਲੋਂ ਦਰਖਾਸਤ ਦਿੱਤੀ ਜਾ ਰਹੀ ਆ, ਮਾਮਲਾ ਦਰਜ ਕਰਕੇ ਕਾਰਵਾਈ ਆਰੰਭ ਕੀਤੀ ਜਾਵੇਗੀ। ਉਹਨਾਂ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਵੀ ਜਲਦ ਹੀ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਖੇਮਕਰਨ ਤੋਂ ਕੈਮਰਾਮੈਨ ਲਖਵਿੰਦਰ ਸਿੰਘ ਗੋਲਨ ਦੇ ਨਾਲ ਰਿੰਪਲ ਗੋਲਨ, Rozana Spokesman ਟੀਵੀ।